ਹੁਣ ਆਪਾਂ ਪਟਿਆਲੇ ਜ਼ਿਲ੍ਹੇ 'ਚ ਸਰਦਾਰੀ ਆਪਣੀ ਬਰਕਰਾਰ ਰੱਖਣੀ ਆ ਤੇ ਸਾਡੇ ਭਰਾਵਾਂ ਨੇ।
ਇੱਕ ਬਹੁਤ ਵਧੀਆ ਸਾਡਾ ਜਿਹੜਾ ਕਸਬਾ ਆਪਾਂ ਕਹਿ ਸਕਦੇ ਹਾਂ। ਹੁਣ ਤਾਂ ਇਹਦੀਆਂ ਚਾਰ ਪੰਚਾਇਤਾਂ ਕਿ ਪੰਜ, ਸੱਤ ਪੰਚਾਇਤਾਂ ਹੋ ਗਈਆਂ। ਮੇਰੇ ਸਾਰੇ ਭਰਾ ਜਿੰਨੇ ਪਤਵੰਤੇ, ਸਾਡੀ ਸਾਰੀ ਪਾਰਟੀ ਦੇ ਸੀਨੀਅਰ ਲੀਡਰ ਇੱਥੇ ਬੈਠੇ ਆ, ਤੁਸੀਂ ਸਾਰੇ ਮੇਰੇ ਭਰਾ ਹੋ। ਮੈਂ ਇੱਥੋਂ ਸ਼ੁਰੂਆਤ ਕੌਲੀ ਤੋਂ ਕੀਤੀ ਸੀ ਜੀ। ਕੌਲੀ ਦਾ ਹਸਪਤਾਲ ਬਣਾਇਆ ਔਰ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਬਣਾਇਆ ਸੀ ਜੀ ਹਸਪਤਾਲ। ਸਾਰੇ ਜਿੰਨੇ ਆਸੇ-ਪਾਸੇ ਦੇ ਪੰਜਾਹ ਪਿੰਡਾਂ ਨੇ। ਮੈਂ ਸਵੇਰੇ ਛੇ ਵਜੇ ਜਾਂਦਾ ਸੀ, ਸੁੱਤੇ ਪਏ ਹੁੰਦੇ ਸੀ। ਇਲਾਕਾ ਸਿਹਤ ਕਮੇਟੀ ਸੀ ਔਰ ਉਹੀ ਕਮੇਟੀ ਸਾਰਾ।
ਸਰ, ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ?
ਦੇਖੋ, ਤੁਹਾਡੇ ਸਾਹਮਣੇ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਲੋਕ ਆਪ ਮੁਹਾਰੇ ਸੈਂਕੜਿਆਂ ਦੀ ਗਿਣਤੀ ਵਿੱਚ ਆ ਰਹੇ ਆ ਜੀ ਔਰ ਪਿੰਡਾਂ ਦੇ ਪਿੰਡ, ਮਤਲਬ ਜਿਵੇਂ ਇੱਥੇ ਬਹਾਦਰਗੜ੍ਹ ਹੋ ਰਿਹਾ, ਆਸੇ-ਪਾਸੇ ਦੇ ਦਸ ਪਿੰਡਾਂ ਦੇ ਬੰਦੇ ਵੀ ਪਹੁੰਚ ਰਹੇ ਆ, ਸਾਡੇ ਵਿਚਾਰ ਸੁਣਦੇ ਆ ਕੇ ਐਨਰਜੀ ਲੈ ਕੇ ਜਾਂਦੇ। ਯੂਥ ਬਹੁਤ ਆ ਰਿਹਾ ਜੀ। ਔਰ ਕਿਸਾਨਾਂ ਦੇ ਵਿੱਚ ਜਿਹੜੀ ਸਾਨੂੰ ਜਿਹੜੀ ਫੀਡਬੈਕ ਹੈ ਨਾ ਜੀ, ਉਹ ਕਹਿੰਦੇ ਵੀ ਚਾਲੀ ਸਾਲ ਬਾਅਦ ਅਸੀਂ ਦਿਨ ਨੂੰ ਪਾਣੀ ਲਾਇਆ ਫਸਲਾਂ ਨੂੰ, ਨਹੀਂ ਤਾਂ ਰਾਤ ਨੂੰ ਜਾਂਦੇ ਸੀ, ਸੱਪ ਲੜਨ ਦਾ ਡਰ ਰਹਿੰਦਾ ਸੀ, ਕੀੜਾ ਪਤੰਗਾ ਲੜ ਜਾਂਦਾ ਸੀ ਔਰ ਘਰ ਵਾਲੇ ਬੈਠੇ ਇੰਤਜ਼ਾਰ ਕਰਦੇ ਰਹਿ ਜਾਂਦੇ ਸੀ। ਕਈ ਵਾਰੀ ਬਹੁਤ ਸਾਰੇ ਜਿਹੜੇ ਦੁਖਾਂਤ ਸੀਗੇ, ਉਹਨਾਂ ਤੋਂ ਬਚਾਅ ਹੋ ਗਿਆ ਆਪਣਾ ਜੀ। ਹੋਰ ਬਹੁਤ ਸਾਰੇ ਕੰਮ ਹੋਏ, ਸਾਰੇ ਦੱਸ ਹੀ ਨਹੀਂ ਪਾਉਂਦੇ ਜੀ। ਸੜਕ ਸੁਰੱਖਿਆ ਫੋਰਸ ਬਣੀ ਹੈ ਜੀ, ਮਤਲਬ ਫਰਿਸ਼ਤੇ ਸਕੀਮ ਲਾਗੂ ਹੋਈ ਆ, ਮੈਡੀਕਲ ਦੇ ਵਿੱਚ ਰੈਵੋਲੂਸ਼ਨ ਹੋਈ ਆ, ਐਜੂਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਿਆ। ਜਿਹੜੇ ਤੁਹਾਡੇ ਮਤਲਬ ਬਿਜਲੀ ਦੇ ਇਹ ਤਾਂ ਹੈ ਹੀ ਹੈ ਸਾਰਾ, ਜਿਹੜਾ ਘਰ ਦੀ ਘਰ ਦਾ ਬਿੱਲ ਨਹੀਂ ਆਉਂਦਾ ਔਰ ਦਿਨ ਨੂੰ ਖੇਤਾਂ ਵਿੱਚ ਬਿਜਲੀ ਮਿਲਦੀ ਆ, ਕੱਸੀਆਂ 'ਚ ਪਾਣੀ ਆ ਗਿਆ, ਸ਼ਹੀਦਾਂ ਦਾ ਸਨਮਾਨ ਹੋ ਰਿਹਾ। ਬਹੁਤ ਸਾਰੇ ਜਿਹੜੇ ਕੰਮ ਹੈ, ਇੰਨੇ ਕੰਮ ਹੈ ਕਿ ਅਸੀਂ ਬੜੀ ਲੰਬੀ ਲਿਸਟ ਹੈ ਸਾਡੇ ਕੋਲ ਜੀ।
ਸਰ, ਕੱਲ੍ਹ ਨੂੰ ਫਤਿਹ ਰੈਲੀ ਦਾ ਨਾਮ ਦਿੱਤਾ ਗਿਆ ਜੀ ਤੇ ਮੋਦੀ ਜੀ ਆ ਰਹੇ ਨੇ, ਕਿ ਕਿਵੇਂ ਦੇਖਦੇ ਹੋ?
ਫਤਿਹ ਰੈਲੀ ਦਾ ਨਾਮ ਦਿੱਤਾ ਗਿਆ ਜੀ ਨਰਿੰਦਰ ਮੋਦੀ ਦੀ ਫਤਿਹ ਰੈਲੀ।
ਚਲੋ ਦੇਖੋ, ਗੱਲ ਸੁਣੋ ਜੀ, ਅਸੀਂ ਮੈਂ ਨਾ ਕੋਈ ਜਿਹੜਾ ਹੈਗਾ ਉਹ ਫਤਿਹ ਰੈਲੀ ਇੱਦਾਂ ਹੁੰਦੀ ਹੈ ਜੀ ਵੀ ਤੁਸੀਂ ਕਰਫਿਊ ਲਾ ਕੇ ਕਰੋ, ਸਾਰੇ ਸਾਰੇ ਰੂਟ ਬੰਦ ਹੈ, ਸਾਰਿਆਂ ਪਾਸਿਓਂ ਲੋਕਾਂ ਦਾ ਆਉਣਾ ਜਾਣਾ ਬੰਦ ਹੈ, ਅਤੇ ਫਤਿਹ ਕੌਣ ਕਰੂਗਾ ਜੀ? ਇਹ ਤਾਂ ਮੈਨੂੰ ਲੱਗਦਾ ਕਿ ਇਹ ਪੁਲਿਸ ਦੇ ਨਾਲ ਹੀ ਫਤਿਹ ਫੁਤਿਹ ਕਰਕੇ ਚਲੇ ਜਾਣਗੇ ਜੀ। ਤੁਸੀਂ ਦੇਖ ਲਿਓ ਕੱਲ੍ਹ ਨੂੰ, ਇਹ ਗੱਲ ਮੇਰੀ ਤੁਸੀਂ ਟੀ ਵੀ ਵਾਲੇ ਹੋ, ਦਿਖਾ ਦਿਓ ਇੱਕ ਵਾਰੀ ਵੀ ਪੁਲਿਸ ਜ਼ਿਆਦਾ ਕਿ ਲੋਕ ਜ਼ਿਆਦਾ। ਆਹ ਦੇਖ ਲਿਓ, ਇਹਨਾਂ ਦੇਖ ਲਿਓ ਤੁਸੀਂ।
ਡਾਕਟਰ ਸਾਹਿਬ, ਤਰਨਵੀਰ ਗਾਂਧੀ ਵੱਲੋਂ ਕਿਹਾ ਗਿਆ ਕਿ ਜਿੰਨੇ ਪੰਜ ਸਾਲ ਮੈਨੂੰ ਗ੍ਰਾਂਟ ਮਿਲਿਆ, ਮੈਂ ਪੂਰਾ ਲੋਕਾਂ ਤੇ ਲਾਇਆ, ਚਾਹੇ ਉਹ ਏਅਰਪੋਰਟ ਜਿਹੜਾ ਹੋਵੇ, ਪਾਸਪੋਰਟ ਵਾਲਾ ਆਫਿਸ ਹੋਵੇ ਜਾਂ ਸੜਕਾਂ ਹੋਣ ਦਾ, ਮੈਂ ਸਾਰਾ ਕੰਮ ਮੈਂ ਕੀਤਾ ਤੇ ਉਸ ਦਾ ਸ਼੍ਰੇਅ ਕਹਿੰਦਾ ਮੈਨੂੰ ਹੁਣ ਲੋਕ ਦੇਣਗੇ। ਇਹ ਉਹਨਾਂ ਦੀ ਬੋਲੀ ਹੈ ਜੀ।
ਦੇਖੋ, ਮੈਂ ਮੈਂ ਕੋਈ ਮਾੜੀ ਗੱਲ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਵੀ ਸੰਸਦ ਨੇ ਇੱਕ ਸੰਸਦ ਆਦਰਸ਼ ਗ੍ਰਾਮ ਯੋਜਨਾ, ਉਹਨਾਂ ਨੂੰ ਪੁੱਛ ਲਓ ਹੈ ਕਿ ਨਹੀਂ ਹੈ। ਇਹ ਸਵਾਲ ਪੁੱਛ ਲਓ ਉਹਨਾਂ ਨੂੰ ਪੁਆਇੰਟਡ ਵੀ ਤੁਸੀਂ ਪੰਜ ਪਿੰਡ ਦੱਸੋ ਗਾਂਧੀ ਜੀ, ਵੀ ਜਿਹੜਾ ਡਾਕਟਰ ਹੈ ਉਹ ਕਹਿ ਰਿਹਾ ਮੇਰੇ ਅੱਠ ਸੌ ਉਨੱਤੀ ਆਮ ਕਲੀਨਿਕ ਹੈ, ਮੇਰੇ ਤੋਂ ਲਿਸਟ ਲੈ ਜਾਓ ਆਮ ਆਦਮੀ ਕਲੀਨਿਕ ਦੀ। ਤੁਸੀਂ ਮਾਤਾ ਕੌਸ਼ਲਿਆ ਹਸਪਤਾਲ ਦੇਖੋ, ਤੁਸੀਂ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਦੇਖੋ, ਤੁਸੀਂ ਸੁਪਰ ਸਪੈਸ਼ਲਿਟੀ ਵਿੰਗ ਦੇਖੋ, ਕੁਝ ਦੱਸ ਰਹੇ ਆ ਕਿ ਤੁਸੀਂ ਪੰਜ ਪਿੰਡਾਂ ਦੇ ਨਾਂ ਦੱਸ ਦਿਓ ਵੀ ਤੁਸੀਂ ਜਿਹੜੇ ਪੰਜ ਪਿੰਡ ਠੀਕ ਕੀਤੇ ਆ, ਪੱਚੀ ਕਰੋੜ ਰੁਪਇਆ ਮਿਲਿਆ, ਤੁਹਾਡੀ ਯੋਜਨਾ ਸੀ, ਤੁਸੀਂ ਅਡੋਪਟ ਕੀਤੇ ਸੀ, ਦੱਸੋ ਕਿਹੜੇ ਪਿੰਡ ਅਡੋਪਟ ਕੀਤੇ ਸੀ, ਉਹ ਉਹਨਾਂ ਦੀ ਅੱਜ ਹਾਲਤ ਕੀ ਆ? ਕੀ ਉਹ ਬਾਕੀ ਪਿੰਡਾਂ ਤੋਂ ਅਲੱਗ ਹੈ? ਕੀ ਉਹ ਮਾਡਲ ਹੈਗੇ ਆ? ਕੀ ਕੀ ਉਹ ਨਮੂਨੇ ਦੇ ਪਿੰਡ ਹੈਗੇ ਜਦੋਂ ਆਪਾਂ ਰੈਪਲੀਕੇਟ ਕਰਕੇ ਬਾਕੀ ਪਿੰਡ ਉਹੋ ਜਿਹਾ ਬਣਾ ਦਈਏ? ਜੇ ਤੁਸੀਂ ਇਹ ਨਹੀਂ ਕੀਤਾ। ਦੂਜੀ ਗੱਲ ਇਹ ਹੈ ਵੀ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਜਦੋਂ ਤੁਸੀਂ ਸੰਸਦ ਚੁਣੇ ਗਏ ਹੋ, ਕੀ ਇਹ ਸੱਚ ਹੈ ਕਿ ਤੁਸੀਂ ਆਪਣੇ ਹਸਪਤਾਲ 'ਚ ਬੈਠ ਕੇ ਮਰੀਜ਼ ਦੇਖਦੇ ਰਹੇ ਹੋ ਕਿ ਨਹੀਂ ਦੇਖਦੇ ਰਹੇ ਹੋ? ਤੁਸੀਂ ਲੋਕਾਂ ਵਿੱਚ ਘੁੰਮਦੇ ਰਹੇ ਹੋ। ਤੁਸੀਂ ਆਪਣੀ ਪਾਰਟੀ ਬਣਾਈ ਸੀ, ਉਹਦਾ ਨਾਂ ਤੁਹਾਨੂੰ ਵੀ ਨਹੀਂ ਪਤਾ ਹੋਣਾ ਮੀਡੀਆ ਵਾਲਿਆਂ ਨੂੰ, ਨਵਾਂ ਪੰਜਾਬ ਪਾਰਟੀ। ਉਹ ਕਦੋਂ ਬਣੀ, ਉਹਨੇ ਕਿਹੜੇ ਲੋਕਾਂ ਵਾਸਤੇ ਘੋਲ ਕੀਤੇ ਤੇ ਕਦੋਂ ਉਹ ਖਤਮ ਹੋ ਗਈ, ਕਿੱਦਾਂ ਖਤਮ ਹੋ ਗਈ, ਤੇ ਹੁਣ ਤੁਸੀਂ ਪਾਰਟੀ ਬਦਲ ਕੇ ਤੁਸੀਂ ਉਸ ਪਾਰਟੀ 'ਚ ਗਏ ਹੋ। ਤੁਸੀਂ ਪੁੱਛੋ ਜੀ, ਤੁਹਾਨੂੰ ਆਪਣੇ ਪੁਰਾਣੇ ਤੁਹਾਡੇ ਵੀਡੀਓ ਭੇਜ ਦਈਏ, ਤੁਹਾਨੂੰ ਤੁਹਾਨੂੰ ਯਾਦ ਹੈ ਵੀ ਤੁਸੀਂ ਇਸ ਇਸ ਪਾਰਟੀ ਬਾਰੇ ਕੀ ਕਹਿੰਦੇ ਜਿਹੜੀ ਤੁਸੀਂ ਜੁਆਇਨ ਕੀਤੀ ਹੈ? ਸੋ ਇਹ ਕੁਛ ਗੱਲਾਂ ਹੈਗੀਆਂ, ਤੁਸੀਂ ਉਸ ਤੋਂ ਇਹ ਇਹ ਵਾਲੇ ਸਵਾਲ ਉਹਨਾਂ ਨੂੰ ਪੁੱਛ ਲਓ ਨਾ ਜੀ।
ਜ਼ਰੂਰ ਪੁੱਛੋ ਡਾਕਟਰ
ਇਹ ਇਹ ਉਹਨਾਂ ਨੂੰ ਸਵਾਲ ਪੁੱਛ ਲਓ, ਉਹਨਾਂ ਨੂੰ ਪੁੱਛੋ ਵੀ ਇਹ ਸੱਚ ਹੈ ਤੁਸੀਂ ਆਪਣੇ ਮੁੰਡੇ ਦੇ ਨਾਂ ਦੇ ਉੱਤੇ ਇੱਕ ਨਵਾਂ ਜਿਹੜਾ ਬਹੁਤ ਵੱਡਾ ਮਾਡਰਨ ਹਸਪੀਟਲ ਬਣਾ ਰਹੇ ਹੋ ਪੰਦਰਾਂ ਕਰੋੜ ਦਾ? ਜੇ ਤੁਸੀਂ ਪੰਦਰਾਂ ਕਰੋੜ, ਦਸ ਪੰਦਰਾਂ ਕਰੋੜ, ਵੀਹ ਕਰੋੜ ਰੁਪਈਆ ਖਰਚੋਗੇ ਤਾਂ ਨੇਚਰਲੀ ਤੁਸੀਂ ਉਹ ਤੁਹਾਨੂੰ ਹਸਪਤਾਲ ਚਲਾਓਗੇ ਤੁਸੀਂ, ਹੈ ਨਾ ਜੀ? ਫਿਰ ਲੋਕ ਸਰਕਾਰੀ ਹਸਪਤਾਲ ਥੋੜ੍ਹੀ ਠੀਕ ਕਰੋਗੇ ਤੁਸੀਂ।
ਡਾਕਟਰ ਬਲਬੀਰ ਜੀ ਦਾ ਕੀ ਬਲੂ ਪ੍ਰਿੰਟ ਰਹੇਗਾ ਡਾਕਟਰ ਸਾਹਿਬ?
ਹਾਂਜੀ,
ਜਿਵੇਂ ਤੁਸੀਂ ਇੱਥੇ ਆਪਣੇ ਭਾਸ਼ਣ 'ਚ ਅਲੱਗ-ਅਲੱਗ ਜਿਹੜੀ ਹੈਗੀ ਆ ਸਕੀਮਾਂ ਦੇ ਆਧਾਰ ਤੇ ਮੈਂ ਬਣਾਉਂਗਾ, ਡਾਕਟਰ ਬਲਬੀਰ ਦਾ ਕੀ ਬਲੂ ਪ੍ਰਿੰਟ ਰਹੇਗਾ, ਕੀ ਕੁਝ ਦੋਗੇ ਅਗਰ ਮੈਂਬਰ ਪਾਰਲੀਮੈਂਟ ਤੁਸੀਂ ਬਣਦੇ ਹੋ ਪਟਿਆਲਾ?
ਦੇਖੋ, ਮੈਂ ਹਰ ਇੱਕ ਵਰਗ ਦੀ ਗੱਲ ਕਰਦਾ। ਜੇ ਮੈਂ ਕਿਸਾਨਾਂ ਦੀ ਗੱਲ ਕਰਦਾ, ਉਹਨਾਂ ਨੂੰ ਐਮ ਐਸ ਪੀ ਚਾਹੀਦੀ ਹੈ, ਕਰਜ਼ਾ ਮਾਫ ਹੋਣਾ ਚਾਹੀਦਾ, ਗਰੀਬਾਂ ਦੇ ਘਰ ਬਣਨੇ ਚਾਹੀਦੇ। ਸਕੀਮ ਹੈਗੀ ਹੈ, ਉਹਨੂੰ ਇੰਪਲੀਮੈਂਟ ਠੀਕ ਤਰ੍ਹਾਂ ਨਹੀਂ ਹੋਈ। ਉਹ ਉਹਨਾਂ ਉਹਨਾਂ ਨੂੰ ਨਰੇਗਾ ਦੀ ਦਿਹਾੜੀ ਚਾਰ ਸੌ ਮਿਲਣੀ ਚਾਹੀਦੀ ਔਰ ਸ਼ਾਮ ਨੂੰ ਪੈਸੇ ਮਿਲਣੇ ਚਾਹੀਦੇ ਆ। ਰਾਸ਼ਨ ਜਿਹੜਾ ਜਿਹੜੇ ਡਿਜ਼ਰਵ ਕਰਦੇ ਆ ਸਾਰਿਆਂ ਨੂੰ ਮਿਲਣਾ ਚਾਹੀਦਾ। ਇੰਡਸਟਰੀ ਆ, ਉਹਨਾਂ ਨੂੰ ਬਿਜਲੀ ਸਸਤੀ ਮਿਲਣੀ ਚਾਹੀਦੀ ਆ, ਦੂਜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜਿਹੜੇ ਟਰੇਡਰ ਆ, ਇਹਨਾਂ 'ਤੇ ਜੀ ਐਸ ਟੀ ਘਟਣਾ ਚਾਹੀਦਾ। ਜਿਹੜਾ ਆੜ੍ਹਤੀ ਆ, ਉਹਦੀ ਆੜ੍ਹਤ ਢਾਈ ਪਰਸੈਂਟ ਹੁੰਦੀ ਸੀ, ਪੌਣੇ ਦੋ ਪਰਸੈਂਟ ਕਰਤੀ, ਉਹ ਪੂਰੀ ਕਰਾਂਗੇ। ਜਿਹੜੇ ਸ਼ੈਲਰ ਵਾਲੇ ਆ, ਉਹਦੇ ਨੂੰ ਕੁਛ ਨੋਰਮਸ ਰਿਲੈਕਸ ਕਰਨ ਵਾਲੇ ਆ। ਟਰਾਂਸਪੋਰਟ ਦੇ ਉੱਤੇ ਤੇਰੇ ਤੇਰੇ ਟੈਕਸ ਨਹੀਂ ਹੋਣੇ ਚਾਹੀਦੇ। ਮਤਲਬ ਆਪਾਂ ਹਰ ਇੱਕ ਜਿਹੜਾ ਬੰਦਾ ਹੈਗਾ ਉਹ ਉਹਦਾ ਕਚੂੰਬਰ ਨਹੀਂ ਕੱਢਣਾ ਜੀ, ਠੀਕ ਆ ਜੀ? ਗਰੀਬਾਂ ਦਾ ਕਚੂੰਬਰ ਨਹੀਂ ਕੱਢਣਾ। ਜਿਹੜਾ ਜੀ ਐਸ ਟੀ ਆ, ਗਰੀਬਾਂ 'ਤੇ ਨਹੀਂ ਚਾਹੀਦਾ, ਅਮੀਰਾਂ 'ਤੇ ਚਾਹੀਦਾ।
ਠੀਕ, thank you.